ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤ ਕੀਏ ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ, ਵਡਭਾਗੇ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਮਨ ਦੀ ਇਕਾਗਰਤਾ ਵਾਸਤੇ, ਰਸਨਾ ਦੀ ਸਫਲਤਾ ਵਾਸਤੇ, ਗੁਰੂ ਕੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਵਾਸਤੇ ਫਤਿਹ ਦੀ ਅਰਜ਼ ਬੜੀ ਜ਼ਰੂਰੀ ਹੈ। ਸੋ ਆਓ ਲਵਾਓ ਹਾਜ਼ਰੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ, ਸਤਿਗੁਰਾਂ ਨੇ ਬੜੀ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ। ਪਿਛਲੇ ਸਮਿਆਂ ਤੋਂ ਲੈ ਕੇ ਜੋ ਕਿ ਲੜੀਵਾਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ, ਸ਼੍ਰੋਮਣੀ ਭਗਤ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ। ਸੋ ਆਓ ਹੁਣ ਰਹਿੰਦੀਆਂ ਕਥਾ ਸਰਵਣ ਕਰੀਏ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸੀ ਕਿ ਰਾਣੀ ਝਾਲਾਂ ਬਾਈ, ਰਾਣੀ ਝਾਲਾਂ ਬਾਈ ਜਿਹਨੂੰ ਆਪਣੀ ਕੁੱਲ ਦਾ ਹੰਕਾਰ ਸੀ, ਜਿਹਨੂੰ ਆਪਣੀ ਜਾਤ ਦਾ ਹੰਕਾਰ ਸੀ, ਜਦੋਂ ਬਚਨ ਸੁਣੇ ਰਵਿਦਾਸ ਮਹਾਰਾਜ ਜੀ ਦੇ ਤੇ ਸਾਰਾ ਕੁਛ ਭੁਲਾ ਕੇ ਹੰਕਾਰ ਨੂੰ ਦੂਰ ਕਰਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਜਿਹੜੀ ਸੇਵਾ ਹੈ ਨਾ, ਇਹ ਹੰਕਾਰ ਨੂੰ ਦੂਰ ਕਰਦੀ ਹੈ। ਸੇਵਾ ਹੰਕਾਰ ਦੀ ਇਹ ਕਹਿ ਲਈਏ ਕਿ ਐਂਟੀਬਾਇਓਟਿਕ ਦਵਾਈ ਹੈ। ਸੇਵਾ ਕਰਕੇ ਮਾਨ ਨਹੀਂ ਰਹਿੰਦਾ, ਸੇਵਾ ਕਰਕੇ ਹੰਕਾਰ ਨਹੀਂ ਰਹਿੰਦਾ। ਹੁਣ ਹੰਕਾਰ ਮਿਟਾ ਦਿੱਤਾ ਤੇ ਸੇਵਾ ਕਰਨ ਲੱਗ ਪਈ। ਤਾਂ ਗੁਰਮੁਖ ਪਿਆਰਿਓ, ਸਮਾਂ ਬੀਤਦਾ ਗਿਆ, ਇੱਕ ਦਿਨ ਲੰਘੇ, ਦੋ ਦਿਨ ਲੰਘੇ, ਤੇ ਗੁਰਮੁਖ ਪਿਆਰੇ ਰੋਜ਼ ਉਪਦੇਸ਼ ਸੁਣਦੀ ਹੈ। ਇੱਕ ਦਿਨ ਬਸੰਤ ਰਾਗ ਦੇ ਵਿੱਚ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਇਹ ਬਾਣੀ ਉਚਾਰਨ ਕੀਤੀ, ਬਸੰਤ ਬਾਣੀ ਰਵਿਦਾਸ ਜੀ ਕੀ, ਏਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਰਾਣੀ ਨੇ ਆਖਿਆ ਮੈਨੂੰ ਖਾਲੀ ਨਾ ਮੋੜੋ, ਆਪਣੇ ਨਾਮ ਧਨ ਭਰੇ ਖਜ਼ਾਨਿਆਂ ਦੇ ਵਿੱਚੋਂ ਇੱਕ ਕਿਣਕਾ ਮੈਨੂੰ ਵੀ ਦੇ ਦਿਓ, ਮੇਰੀ ਭਰਮਨਾ ਕਲਪਨਾ ਦੂਰ ਕਰੋ। ਤੀਰਥਾਂ ਦੀ ਯਾਤਰਾ ਕਰਦਿਆਂ ਹੋਰ ਮਹਾਤਮਾ ਦੇ ਚਰਨ ਪਰਸਦਿਆਂ ਸਾਰੀ ਆਯੂ ਸਾਰੀ ਉਮਰ ਬਤੀਤ ਹੋ ਗਈ, ਪਰੰਤੂ ਮਨ ਨੂੰ ਸ਼ਾਂਤੀ ਕਿਤੋਂ ਨਹੀਂ ਆਈ। ਤੇ ਆਪ ਜੀ ਦੀ ਚਰਨ ਧੂੜ ਪਰਸਦੇ ਹੀ ਭਰਮ ਜਿਹੜੇ ਸਨ, ਭਰਮ ਦੇ ਪਰਦੇ, ਭਰਮ ਦੇ ਪਰਦਿਆਂ ਤੋਂ ਮਨ ਕਹਿੰਦੇ ਇਹ ਭਰਮ ਦੇ ਪਰਦੇ ਚੁੱਕੇ ਗਏ, ਮਨ ਕਹਿੰਦੇ ਸ਼ਾਂਤ ਹੋ ਗਿਆ, ਮਨ ਖਲੋ ਗਿਆ। ਹੁਣ ਮੈਂ ਤੁਹਾਡਾ ਦੁਆਰਾ ਛੱਡ ਕੇ ਦੂਜੇ ਦੁਆਰੇ ਨਹੀਂ ਜਾ ਸਕਦੀ, ਹੇ ਨਾਥ ਮਿਹਰ ਕਰੋ, ਨਾਮ ਦਾਨ ਦੇ ਕੇ ਭਵਜਲ ਦੇ ਦੁੱਖਾਂ ਤੋਂ ਬਚਾ ਲਓ। ਜਦੋਂ ਰਾਣੀ ਨੇ ਇਹ ਬੇਨਤੀ ਕੀਤੀ ਤਾਂ ਗੁਰਮੁਖ ਪਿਆਰਿਓ ਉਹਦੀ ਸ਼ਰਧਾ ਵੇਖ ਕੇ ਤਾਂ ਭਗਤ ਜੀ ਦੇ ਹਿਰਦੇ ਦੇ ਵਿੱਚ, ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਦੇ ਹਿਰਦੇ ਦੇ ਵਿੱਚ ਦਇਆ ਆ ਗਈ ਤੇ ਇਹ ਸ਼ਬਦ ਉਚਾਰਨ ਕੀਤਾ, ਤੁਝਹਿ ਸੁਜੰਤਾ ਕਛ ਨਾਹੀ, ਪਹਿਰਾਵਾ ਦੇਖੇ ਉਬ ਜਾਹੇ। ਘਰਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉਪਰ ਲਵੈ ਕਾਉ। ਇਹ ਸ਼ਬਦ ਉਚਾਰਨ ਕੀਤਾ। 1196 ਅੰਗ ਤੇ ਇਹ ਸ਼ਬਦ ਅੰਕਿਤ ਹੈ। ਇਹ ਸ਼ਬਦ ਵਿੱਚ ਰਾਣੀ ਨੂੰ ਉਪਦੇਸ਼ ਦੇ ਕੇ ਇਹ ਉਹਦੇ ਭਰਮ ਦੇ ਪਰਦੇ ਖੋਲ ਦਿੱਤੇ। ਜਦੋਂ ਇਹ ਸ਼ਬਦ ਸੁਣਿਆ ਨਾ, ਮਨ ਨਿਰਮਲ ਹੋ ਗਿਆ, ਚਰਨਾਂ ਤੇ ਢਹਿ ਪਈ, ਉੱਚੀ ਕੁੱਲ ਦਾ ਵਹਿਮ ਜਾਂਦਾ ਰਿਹਾ। ਦਿਨ ਰਾਤ ਇੱਕ ਕਰਕੇ ਸਾਧ ਸੰਗਤ ਦੀ ਹੱਥੀਂ ਸੇਵਾ ਕਰਨੀ, ਸੰਗਤ ਨੇ ਜਿਹੜੀ ਨੇ ਆਉਣਾ ਉਹਦੇ ਜੋੜੇ ਝਾੜਨੇ, ਝਾੜੂ ਫੇਰਨਾ, ਰੋਜ਼ ਆਪਣੇ ਹੱਥੀਂ ਸੇਵਾ ਕਰਨ ਲੱਗ ਪਈ। ਰਾਜ ਭਾਗ ਦੀ ਮਹਿਤਾ ਵਾਲੇ ਹਾਰ ਸਿੰਗਾਰ ਜਿਹੜੇ ਸਨ ਉਹ ਸਾਰੇ ਲਾਹ ਦਿੱਤੇ।
ਜਿਹੜੇ ਹਾਰ ਸ਼ਿੰਗਾਰ ਕਰਕੇ ਆਈ ਸੀ ਨਾ, ਗਹਿਣੇ ਗੱਟੇ ਪਾ ਕੇ ਆਈ ਸੀ, ਉਹ ਰਾਣੀ ਨੇ ਸਾਰੇ ਲਾਹ ਦਿੱਤੇ। ਤੇ ਗੁਰਮੁਖ ਪਿਆਰਿਓ, ਜਿਹੜੇ ਆਮ ਵਸਤਰ ਸਨ, ਸਧਾਰਨ ਵਸਤਰ ਦੇਵੀਆਂ ਵਾਲੇ ਪਹਿਨ ਲਏ। ਬਸ ਫਿਰ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਮਹਾਰਾਣੀ ਨੂੰ ਈਸ਼ਵਰ ਦੀ ਪ੍ਰਾਪਤੀ ਦਾ ਸਾਧਨ ਦੱਸਿਆ। ਆਖਣ ਲੱਗੇ, ਹੇ ਦੇਵੀ, ਮਨ ਦੇ ਮੰਦਰ ਦੇ ਵਿੱਚ ਈਸ਼ਵਰ ਦਾ ਵਾਸਾ ਹੈ। ਜਿਹੜਾ ਆ ਮਨ ਹੈ ਨਾ, ਮਨ ਇੱਕ ਮੰਦਰ ਹੈ। ਰਵਿਦਾਸ ਮਹਾਰਾਜ ਕਹਿੰਦੇ ਉਹ ਰਾਣੀ ਨੂੰ, ਮਨ ਇੱਕ ਮੰਦਰ ਹੈ ਤੇ ਇਹਦੇ ਵਿੱਚ ਪ੍ਰਮਾਤਮਾ ਦਾ ਵਾਸਾ ਹੈ। ਹੇ ਦੇਵੀ, ਮਨ ਦੇ ਮੰਦਰ ਵਿੱਚ ਈਸ਼ਵਰ ਦਾ ਵਾਸਾ ਹੈ। ਜੋ ਮਨੁੱਖ ਮਨ ਕਰਕੇ ਬਾਣੀ ਕਰਕੇ ਖੋਜਦਾ ਹੈ ਨਾ, ਉਸ ਨੂੰ ਘਰ ਵਿੱਚ ਰੰਗ ਲੱਗ ਜਾਂਦਾ ਹੈ। ਭਗਵੇਂ ਭੇਖ ਔਰ ਭਗਵੇਂ ਭੇਖ ਕਰਕੇ ਕੰਨ ਪੜਵਾ ਕੇ ਸੀਸ ਵਿੱਚ ਰਾਖ ਪਵਾ ਕੇ ਤੀਰਥਾਂ ਪਹਾੜਾਂ ਤੇ ਜੰਗਲਾਂ ਵਿਖੇ ਭਾਲਣ ਦੀ ਲੋੜ ਨਹੀਂ ਹੈ। ਸਰੀਰ ਤੇ ਕੀ ਕਿਹਾ ਰਵਿਦਾਸ ਮਹਾਰਾਜ ਜੀ ਨੇ? ਉਹ ਰਾਣੀ ਨੂੰ ਕਹਿੰਦੇ, ਭਗਵਾਂ ਭੇਖ ਧਾਰਨ ਕਰਨਾ ਜਾਂ ਕੰਨ ਪੜਵਾ ਕੇ ਸੀਸ ਵਿੱਚ ਕਹਿੰਦੇ ਜਟਾਂ ਰੱਖ ਕੇ ਕਹਿੰਦੇ ਤੀਰਥਾਂ ਤੇ ਜਾ ਜਾ ਕੇ ਕਹਿੰਦੇ ਪਹਾੜਾਂ ਤੇ ਜੰਗਲਾਂ ਵਿੱਚ ਕਹਿੰਦੇ ਉਹਨੂੰ ਭਾਲਣ ਦੀ ਲੋੜ ਨਹੀਂ ਹੈ। ਕਹਿੰਦੇ ਉਹ ਤਾਂ ਤੇਰੇ ਅੰਦਰ ਹੈ। ਆਖੋ ਸਤਨਾਮ। ਜੋ ਹੀਰੇ ਹਿਰਨ ਦੇ ਵਾਂਗ ਕਸਤੂਰੀ ਦੀ ਭਾਲ ਬਾਹਰ ਕਰਦਾ ਹੈ। ਹੁਣ ਹਿਰਨ ਹੁੰਦਾ ਕਹਿੰਦੇ, ਹਿਰਨ ਕਹਿੰਦੇ ਉਹਨੂੰ ਕਸਤੂਰੀ ਦੀ ਵਾਸਨਾ ਹੁੰਦੀ ਹੈ, ਸੁਗੰਧੀ ਆਉਂਦੀ ਹੈ, ਪਰ ਉਹ ਕਦੇ ਇੱਧਰ ਭੱਜਦਾ, ਕਦੇ ਉੱਧਰ ਭੱਜਦਾ, ਉਹਨੂੰ ਵਾਸਨਾ ਆਉਂਦੀ ਹੈ। ਪਰ ਉਹ ਵਾਸਨਾ ਕਿੱਥੋਂ ਆਉਂਦੀ ਹੈ? ਕਹਿੰਦੇ ਉਹ ਵਾਸਨਾ ਜਿਹੜੀ ਸੀ ਨਾ, ਉਹ ਮਿਰਗ ਦੇ ਧੁੰਨ ਦੇ ਵਿੱਚ ਹੀ ਕਸਤੂਰੀ ਹੁੰਦਾ ਤੇ ਉਹ ਵਾਸਨਾ ਉੱਥੋਂ ਆਉਂਦੀ ਸੀ। ਤੇ ਮਿਰਗ ਇੱਧਰ ਉੱਧਰ ਭਰਮਦਾ ਭੱਜਿਆ ਫਿਰਦਾ ਵੀ ਕਦੇ ਇੱਧਰੋਂ ਆ ਰਹੀ ਹੈ, ਇੱਧਰੋਂ ਆ ਰਹੀ ਹੈ, ਹੈ ਉਹਦੇ ਕੋਲ ਹੀ ਸੀ। ਜਿਹੜਾ ਹਰਨ ਹੁੰਦਾ ਹੈ, ਹਿਰਨ ਦੇ ਜਿਹੜੀ ਕਸਤੂਰੀ ਹੈ ਨਾ, ਹਿਰਨ ਤੋਂ ਪੈਦਾ ਹੁੰਦੀ ਹੈ ਕਸਤੂਰੀ ਹਿਰਨ ਤੋਂ। ਕਹਿੰਦੇ ਉਹ ਕਸਤੂਰੀ ਜਿਹੜੀ ਸੀ ਨਾ, ਉਹ ਪੈਦਾ ਤਾਂ ਹੋਈ ਸੀ ਹਰਨ ਦੇ ਧੁੰਨ ਦੇ ਵਿੱਚ। ਉਹ ਕਹਿੰਦੇ ਇੱਧਰ ਉੱਧਰ ਲੱਭਦਾ ਫਿਰਦਾ, ਖੋਜਦਾ ਫਿਰਦਾ। ਕਹਿੰਦੇ ਬੰਦਾ ਵੀ ਇਸੇ ਤਰ੍ਹਾਂ ਹੈ ਤੇ ਸਭ ਕੁਛ ਅੰਦਰ, ਕਹਿੰਦੇ ਬਾਹਰ ਲੱਭਦਾ ਫਿਰਦਾ। ਆਖੋ ਸਤਨਾਮ। ਉਹ ਕਹਿੰਦੇ ਅੰਦਰ ਖੋਜ। ਹੁਣ ਕਹਿੰਦੇ ਅੱਗੇ ਬਚਨ ਕੀਤੇ, ਐਵੇਂ ਅਸ਼ਾਂਤੀ ਤੇ ਕਲਪਨਾ ਤੇ ਪਿੱਛੇ ਲੱਗ ਕੇ ਜੀਵ 84 ਲੱਖ ਜੂਨਾਂ ਵਿੱਚ ਧੱਕੇ ਖਾਂਦਾ। ਰਵਿਦਾਸ ਮਹਾਰਾਜ ਕਹਿੰਦੇ ਉਹ ਉਪਦੇਸ਼ ਦੇ ਰਹੇ ਨੇ ਉਹ ਰਾਣੀ ਨੂੰ, ਆਖਦੇ ਨੇ, ਕਹਿੰਦੇ ਬੂਹੇ ਤੇ ਆਏ ਅਤਿਥੀ ਦੀ ਸੇਵਾ, ਕਹਿੰਦੇ ਜੋ ਅਤਿਥੀ, ਅਤਿਥੀ ਕਹਿੰਦੇ ਨੇ ਗਰੀਬ ਲੋੜਵੰਦ, ਜਿਹੜਾ ਬੂਹੇ ਤੇ ਕੋਈ ਅਤਿਥੀ ਲੋੜਵੰਦ ਆ ਗਿਆ, ਮਨ ਇੱਛਾ ਉਹਦੀ ਸੇਵਾ ਕਰੋ, ਮਨ ਅਨੁਸਾਰ ਇੱਛਾ ਦੇ ਅਨੁਸਾਰ ਧਰਮ ਦੀ ਕਿਰਤ ਵਿੱਚੋਂ ਗਰੀਬਾਂ ਦੇ ਵਿੱਚ ਵੰਡ ਕੇ ਖਾਓ। ਕਿਸੇ ਦਾ ਬੁਰਾ ਕਦੇ ਨਾ ਚਿੱਤ ਬਣਾ, ਮਨ ਵਿੱਚ ਬੁਰੇ ਖਿਆਲ ਨਹੀਂ ਲੈ ਕੇ ਆਉਣੇ। ਜਿਵੇਂ ਆਪਣਾ ਮਨ ਮਾਨਸਿਕ ਦੀ ਤਰ੍ਹਾਂ ਕਹਿੰਦੇ ਸੰਭਾਲ ਕੇ ਰੱਖਦੇ ਹੋ, ਕਹਿੰਦੇ ਉਸੇ ਤਰ੍ਹਾਂ ਦੂਜੇ ਦੇ ਮਨ ਦੀ ਵੀ ਕਦਰ ਕਰੋ। ਪਤੀ ਦੇਵ ਨੂੰ ਪਰਮੇਸ਼ਰ ਜਾਣ ਕੇ ਉਹਦੀ ਪੂਜਨ ਕਰੋ ਔਰ ਪਤੀ ਦੀ ਕਿਰਤ ਤੇ ਸੰਤੋਸ਼ ਰੱਖੋ। ਉਹ ਰਾਣੀ ਨੂੰ ਕਹਿਣ ਲੱਗੇ, ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆਪਣੇ ਪਤੀ ਦੀ ਕਿਰਤ ਤੇ ਆਪਣੀ ਪਤੀ ਦੀ ਕਮਾਈ ਤੇ ਸੰਤੋਸ਼ ਰੱਖੋ। ਬਾਕੀ ਸਭ ਮਨੁੱਖਾਂ ਨੂੰ ਭਰਾ, ਪਿਤਾ, ਪੁੱਤਰ ਆਦਿਕ ਦੀ ਤਰ੍ਹਾਂ ਵੇਖ ਕੇ ਨਿਤ ਅੰਮ੍ਰਿਤ ਵੇਲੇ ਉੱਠ ਕੇ ਸੋਚ ਇਸ਼ਨਾਨ ਕਰਕੇ ਸਿਮਰਨ ਕਰਿਆ ਕਰੋ। ਅਨੇਕ ਜੀਵ ਮਾਤਰ ਨੂੰ ਹਰੀ ਦਾ ਰੂਪ ਜਾਣ ਕੇ ਤੇ ਇੱਜ਼ਤ ਕਰਨਾ, ਆਪ ਮਿੱਠਾ ਬੋਲਣਾ ਤੇ ਦੂਜੇ ਕੋਲੋਂ ਮਿੱਠੇ ਬਚਨ ਸੁਣਨ ਦੀ ਆਸ ਰੱਖੋ। ਬਸ ਇਹੋ ਸ੍ਰੇਸ਼ਟ ਧਰਮ ਹੈ ਤੇ ਇਉਂ ਪਰਮ ਪੁਰਖ ਵੇਦਾਂਤ ਦੇਵ ਦੀ ਪ੍ਰਾਪਤੀ ਹੋ ਜਾਵੇਗੀ। ਹੁਣ ਮਹਾਰਾਣੀ ਝਾਲਾਂ ਬਾਈ ਜਦੋਂ ਇਹ ਉਪਦੇਸ਼ ਸੁਣੇ, ਮਨ ਦੇ ਕਪਟ ਖੁੱਲ ਗਏ ਤੇ ਗੁਰਮੁਖ ਪਿਆਰਿਓ ਉਸੇ ਹੁਣ ਮਹਾਰਾਣੀ ਝਾਲਾ ਬਾਈ ਉਸੇ ਦੇ ਸਾਥੀਆਂ ਨੂੰ ਜਦੋਂ ਤਨੋਂ ਮਨੋਂ ਧਨੋਂ ਕਈ ਦਿਨ ਕਹਿੰਦੇ ਡੇਰੇ ਵਿੱਚ ਸੇਵਾ ਕਰਦਿਆਂ ਨੂੰ ਹੋ ਗਏ, ਤਾਂ ਪੰਡਤ ਅਤੇ ਜੋਗੀ ਉਹ ਈਰਖਾ ਵਿੱਚ ਸੜ ਬਲ ਗਏ। ਉਹ ਕਹਿੰਦੇ ਰਾਣੀ ਆ ਕੇ ਰਵਿਦਾਸ ਮਹਾਰਾਜ ਜੀ ਦੇ ਕਹਿੰਦੇ ਉਹ ਦਰ ਤੇ ਸੇਵਾ ਕਰ ਰਹੀ ਹੈ। ਉਹ ਕਹਿੰਦੇ ਅੱਗ ਨਾਲ ਸੜ ਕੇ ਲਾਲ ਹੋ ਗਏ, ਭਾਂਤ ਭਾਂਤ ਦੀਆਂ ਗੱਲਾਂ ਕਰਦੇ ਈਰਖਾ ਦੀ ਅੱਗ ਦੇ ਵਿੱਚ ਸੜਨ ਲੱਗ ਪਏ। ਪਾਪੀ ਦਾ ਘਰ ਅਗਨੇ ਮਾਹੇ, ਜਲਤ ਰਹੇ ਮਿਟਵੇ ਕਬ ਕਾਹੇ ਨਾਹੇ। ਉਪਰੰਤ ਸ਼ਰਾਰਤੀ ਬ੍ਰਾਹਮਣਾਂ ਨੇ ਇਕੱਠੇ ਹੋ ਕੇ, ਜਾਤ ਬਮਾਨੀਆਂ ਨੇ ਇਕੱਠੇ ਹੋ ਕੇ ਰਵਿਦਾਸ ਮਹਾਰਾਜ ਜੀ ਨੂੰ ਮਰਵਾਉਣ ਦੀਆਂ ਗੋਂਦਾਂ ਗੁੰਦਣ ਲੱਗੇ। ਕਹਿੰਦੇ ਇਹਨਾਂ ਨੂੰ ਮਰਵਾ ਦੇਣਾ। ਕਹਿੰਦੇ ਇਹ ਇਕੱਠੇ ਹੋ ਕੇ ਸਾਰੇ ਬ੍ਰਾਹਮਣ, ਉਹਨਾਂ ਨੇ ਪਤਾ ਕੀਤਾ ਰਾਣੀ ਕਿੱਥੋਂ ਆਈ ਹੈ, ਚਿਤੌੜਗੜ੍ਹ ਤੋਂ ਆਈ ਹੈ ਰਾਣੀ। ਸਾਰੇ ਇਕੱਠੇ ਹੋ ਕੇ ਚਿਤੌੜਗੜ੍ਹ ਚਲੇ ਗਏ ਪੰਡਤ ਸਾਰੇ ਇਕੱਠੇ ਹੋ ਕੇ। ਜਿਹੜਾ ਉਹਦੇ ਘਰ ਵਾਲਾ ਸੀ ਚੰਦਰਹਾਂਸ, ਕੁੰਭ ਸ਼ਰਨਾ, ਅਸਲ ਵਿੱਚ ਉਹਦਾ ਨਾਂ ਕੁੰਭ ਸ਼ਰਨਾ ਸੀ, ਚੰਦਰਹਾਂਸ ਰਾਜੇ ਦਾ ਨਾਂ।
ਉਹਦੇ ਦਰਬਾਰ ਵਿੱਚ ਜਾ ਕੇ ਇਹ ਪੰਡਤਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਆਖਣ ਲੱਗੇ, ਹੇ ਰਾਜਨ, ਉਹ ਦੇਖੋ ਆਪ ਵਰਗੇ ਨਿਆਂਕਾਰੀ ਬੁੱਧੀਮਾਨ ਧਰਮ ਰੱਖਿਅਕ ਦੇ ਘਰ ਵਿੱਚ ਅਗਿਆਨਤਾ ਆ ਗਈ, ਤੁਹਾਡੇ ਘਰ ਵਿੱਚ ਹੀ ਅਗਿਆਨਤਾ ਆ ਗਈ, ਮੂਰਖਪਣਾ ਤੇ ਭੇਡ ਚਾਲ ਆ ਗਈ ਤੁਹਾਡੇ ਘਰ ਦੇ ਵਿੱਚ। ਕਲੂ ਕਾਲ ਨੇ ਆਪ ਦੀ ਮੌਤ ਨੂੰ ਵੀ ਮਾਰ ਲਿਆ। ਸੋ ਆਪ ਦੀ ਰਾਣੀ ਝਾਲਾਂ ਬਾਈ ਉਹ ਇੱਜ਼ਤ ਖਵਾਰ ਕਰ ਰਹੀ ਹੈ ਤੁਹਾਡੀ, ਤੁਹਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਰਹੀ ਹੈ। ਚੰਦਰਹਾਂਸ ਕਹਿੰਦਾ, ਰਾਜਾ ਕਹਿੰਦਾ ਕੀ ਗੱਲ ਹੋ ਗਈ, ਤੁਸੀਂ ਸਾਰੀ ਗੱਲ ਦੱਸੋ। ਉਹ ਪੰਡਤ ਆਖਣ ਲੱਗੇ, ਉਹ ਕਹਿੰਦੇ ਰਵਿਦਾਸ ਚਮਿਆਰ ਨੂੰ ਕਹਿੰਦੇ ਗੁਰੂ ਧਾਰਨ ਕਰਕੇ ਕਹਿੰਦੇ ਤੁਹਾਡੀ ਉੱਚੀ ਕੁਲ ਨੂੰ ਕਹਿੰਦੇ ਉਹਨੇ ਦਾਗ ਲਾ ਦਿੱਤਾ। ਆਖੋ ਸਤਨਾਮ। ਤੁਹਾਡੀ ਕੁਲ ਦਾ ਨੱਕ ਕੱਟ ਦਿੱਤਾ ਉਹਨੇ, ਉਹਨੂੰ ਗੁਰੂ ਧਾਰਨ ਕਰਕੇ। ਇਦਾਂ ਸ਼ਬਦ ਵਰਤੇ ਉਹਨਾਂ ਨੇ। ਰਵਿਦਾਸ ਨੂੰ ਆਪ ਰਾਣੀ ਰਵਿਦਾਸ ਮਹਾਰਾਜ ਜੀ ਦੀ ਆਪ ਸੇਵਾ ਕਰਦੀ ਹੈ, ਪੈਰ ਧੋਂਦੀ ਹੈ, ਪੱਖਾ ਝੱਲਦੀ ਹੈ, ਚਰਨ ਧੋਂਦੀ ਹੈ, ਇਸ਼ਨਾਨ ਕਰਾਉਂਦੀ ਹੈ। ਔਰ ਜਿਹੜਾ ਉਹ ਨੀਚ ਘਰਾਣਿਆਂ ਦੇ ਵਿੱਚ ਉਹ ਪੱਕਿਆ ਹੋਇਆ ਭੋਜਨ ਸਣੇ ਸੇਵਕਾਂ ਦੇ ਨਾਲ ਛਕਦੀ ਹੈ ਆਪ। ਹੇ ਰਾਜਨ, ਇਹ ਤਾਂ ਘੋਰ ਕਲਯੁਗ ਦੇ ਲੱਛਣ ਨੇ। ਆਪ ਜੇਕਰ ਸਾਡੇ ਕਹਿਣ ਤੇ ਭਰੋਸਾ ਨਹੀਂ ਹੁੰਦਾ ਨਾ, ਤੁਸੀਂ ਰਵਿਦਾਸ ਮਹਾਰਾਜ ਨੂੰ ਇੱਥੇ ਮੰਗਵਾ ਕੇ ਪਰਖ ਲੈਣਾ, ਉਹ ਬਿਲਕੁਲ ਮਹਾ ਮੂੜ ਪਖੰਡੀ ਹੈ, ਠੱਗ ਹੈ। ਇਦਾਂ ਦੀਆਂ ਗੱਲਾਂ ਕਰਨ ਲੱਗ ਪਏ। ਰਵਿਦਾਸ ਠੱਗ ਹੈ, ਤੁਸੀਂ ਇੱਥੇ ਬੁਲਾ ਕੇ ਭਾਵੇਂ ਵੇਖ ਲਵੋ। ਰਾਜੇ ਨੂੰ ਕਹਿੰਦੇ ਉਹ ਮਹਾ ਮੂੜ ਹੈ, ਪਖੰਡੀ ਹੈ, ਉਸ ਦੀ ਠੱਗੀ ਨੇ ਚੰਗੇ ਚੰਗੇ ਵਿਦਵਾਨਾਂ ਦੇ ਦਿਮਾਗ ਫੇਰ ਦਿੱਤੇ ਨੇ, ਐਡਾ ਵੱਡਾ ਠੱਗ ਹੈ। ਦੇਖੋ, ਕੋਈ ਠੱਗ ਕਹਿ ਰਿਹਾ, ਕੋਈ ਰੱਬ ਕਹਿ ਰਿਹਾ। ਆਖੋ ਸਤਨਾਮ। ਆਪ ਦੇ ਪਾਸ ਆਉਣ ਦਾ ਸਾਡਾ ਇਹੋ ਮੰਤਵ ਹੈ ਵੀ ਅਸੀਂ ਤਾਂ ਕਰਕੇ ਤੁਹਾਡੇ ਕੋਲ ਹੈ ਰਾਜਨ ਚੱਲ ਕੇ ਆਇਆ। ਐ ਰਾਜਨ, ਉਹਨੂੰ ਇੱਥੇ ਮੰਗਵਾ ਕੇ ਉਹਨਾਂ ਨੂੰ ਦੰਡ ਦਿਓ, ਉਹਨਾਂ ਨੂੰ ਸਜ਼ਾ ਦਿਓ, ਆਪਣੀ ਰਾਣੀ ਨੂੰ ਵੀ ਉਹੀ ਸਜ਼ਾ ਦੇਵੋ। ਉਹ ਅਛੂਤ ਨਾਲ ਖਾਣ ਅਤੇ ਵੇਦਾਂ ਪੁਰਾਣਾਂ ਦੇ ਔਰ ਪੁਰਾਣਾਂ ਨੇ ਦੇਣੀ ਕਹੀ ਹੈ, ਜਿਹੜਾ ਅਛੂਤ ਨਾਲ ਖਾ ਲੈਂਦਾ, ਵੇਦਾਂ ਪੁਰਾਣਾਂ ਵਿੱਚ ਲਿਖਿਆ, ਉਹਨੂੰ ਸਜ਼ਾ ਦੇਣੀ ਚਾਹੀਦੀ ਹੈ। ਇਦਾਂ ਬਚਨ ਕੀਤੇ। ਜਦੋਂ ਆਹ ਗੱਲਾਂ ਕਹੀਆਂ ਰਾਜੇ ਨੂੰ ਜਾ ਕੇ, ਹੁਣ ਪੰਡਤਾਂ ਦਾ ਇਹ ਸਾਰਾ ਹਾਲ ਸੁਣ ਕੇ ਹੁਣ ਰਾਜਾ ਉਹ ਕੱਲੀ ਕੱਲੀ ਗੱਲ ਜਦੋਂ ਸੁਣੀ ਨਾ ਬ੍ਰਾਹਮਣਾਂ ਦੀ, ਸੜ ਕੇ ਕੋਲੇ ਹੋ ਗਿਆ ਉਹ ਵੀ।
ਉਸੇ ਵੇਲੇ ਉਹਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ। ਉਹ ਕਹਿੰਦੇ ਕਾਂਸੀਪੁਰੀ ਨੂੰ ਜਾਓ, ਹੁਕਮ ਲਿਖਿਆ ਜਾਓ ਕਾਂਸੀਪੁਰੀ ਨੂੰ। ਕਹਿੰਦੇ ਕਾਸਦ ਭਜਾ ਦਿੱਤਾ, ਨਾਲ ਬੇਨਤੀ ਕੀਤੀ, ਕਹਿੰਦੇ ਹੇ ਦੀਨ ਦਿਆਲੂ ਰਵਿਦਾਸ ਜੀ, ਇਹ ਬਚਨ ਲਿਖੇ। ਰਾਜੇ ਨੇ ਆਪਣੇ ਕੋਲ ਜਾਣ ਕੇ ਚਲਾਕੀ ਨਾਲ ਬੁਲਾਉਣ ਵਾਸਤੇ ਵੀ ਜਦੋਂ ਰਵਿਦਾਸ ਜੀ ਇੱਥੇ ਆ ਗਏ ਉਦੋਂ ਇਹਨਾਂ ਨੂੰ ਫੜ ਕੇ ਸਜ਼ਾ ਦੇਵਾਂਗੇ, ਤਾਂ ਕਰਕੇ ਉਹਨੇ ਚਿੱਠੀ ਲਿਖਵਾਈ ਰਾਜੇ ਨੇ। ਚਿੱਠੀ ਵਿੱਚ ਕੀ ਲਿਖਿਆ? ਚਿੱਠੀ ਵਿੱਚ ਲਿਖਿਆ, ਕਹਿੰਦੇ ਹੇ ਦੀਨ ਦਿਆਲੂ ਰਵਿਦਾਸ ਜੀ, ਹੇ ਦੀਨ ਦਿਆਲੂ ਰਵਿਦਾਸ ਭਗਤ ਜੀ, ਮੈਨੇ ਆਪਣੇ ਘਰ ਵਿੱਚ ਜੱਗ ਕਰਾਉਣਾ ਹੈ, ਇਸ ਲਈ ਕਿਰਪਾ ਕਰਕੇ ਸਮੇਤ ਮਹਾਰਾਣੀ ਝਾਲੀ ਅਤੇ ਸੇਵਕਾਂ ਦੇ ਦਰਸ਼ਨ ਅਤੇ ਕਿਰਤਾਰਥ ਕਰੋ ਦੇ ਕੇ। ਇਉਂ ਰਾਜੇ ਨੇ ਜਦੋਂ ਹੁਕਮ, ਸ਼ਾਹੀ ਹੁਕਮ ਮੋਹਰ ਲਾ ਦਿੱਤੀ ਚਿੱਠੀ ਤੇ, ਤੇ ਗੁਰਮੁਖ ਪਿਆਰਿਓ ਨਾਲ ਆਪਣੇ ਮਨ ਵਿੱਚ ਰਾਜੇ ਨੂੰ ਇਹ ਫੁਰਨਾ ਧਾਰਨ ਕੀਤਾ। ਆਖਣ ਲੱਗਾ ਵੀ ਚਲੋ ਮੰਨਦੇ ਆ ਵੀ ਪੰਡਤ ਕਹਿੰਦੇ ਨੇ ਉਹ ਠੱਗ ਹੈ, ਉਹ ਪਖੰਡੀ ਹੈ, ਤੇ ਜਦੋਂ ਔਰ ਉਹ ਇੱਥੇ ਆਉਣਗੇ ਨਾ ਰਵਿਦਾਸ ਜੀ, ਪਹਿਲਾਂ ਮਹਾਰਾਜੇ, ਰਾਜੇ ਮਹਾਰਾਜੇ ਕਾਹਲੇ ਨਹੀਂ ਸਨ ਪੈਂਦੇ ਹੁੰਦੇ, ਉਹ ਪਰਖ ਕਰਦੇ ਹੁੰਦੇ। ਉਹ ਕਹਿੰਦੇ ਪਰਖ ਕਰਾਂਗੇ ਪਹਿਲਾਂ, ਬਈ ਜੇ ਤਾਂ ਹੋਏ ਸੱਚੇ ਫੇਰ ਵੀ ਪਤਾ ਲੱਗ ਜਾਵੇਗਾ, ਜੇ ਝੂਠੇ ਪਖੰਡੀ ਹੋਏ ਫੇਰ ਵੀ ਪਤਾ ਲੱਗ ਜਾਵੇਗਾ। ਰਾਜੇ ਨੇ ਕੀ ਕੀਤਾ? ਰਾਜੇ ਨੇ ਇਹੋ ਜਿਹਾ ਪਰਚਾ ਪਾਇਆ ਰਵਿਦਾਸ ਮਹਾਰਾਜ ਜੀ ਨੂੰ, ਕੇਵਲ ਪਰਖਣ ਵਾਸਤੇ ਵੀ ਇਹ ਸੱਚਮੁੱਚ ਹੀ ਅੰਦਰੋਂ ਜੁੜੇ ਹੋਏ ਨੇ ਜਾਂ ਸੱਚਮੁੱਚ ਹੀ ਇਹਨਾਂ ਨੂੰ ਅੰਤਰਜਾਮਤਾ ਹੈ, ਪਰਮਾਤਮਾ ਦੀ ਕਿਰਪਾ ਇਹਨਾਂ ਤੇ, ਵੀ ਦੇਖਦੇ ਹਾਂ ਅੰਤਰਜਾਮੀ ਨੇ ਸੱਚਮੁੱਚ, ਅੰਦਰ ਦੀਆਂ ਜਾਣਦੇ ਵੀ ਨੇ ਜਾਂ ਨਾ, ਐਵੇਂ ਲੋਕ ਗੁਰੂ ਆਖੀ ਜਾਂਦੇ ਐ, ਐਵੇਂ ਮੇਰੀ ਰਾਣੀ ਝਾਲਾ ਬਾਈ ਉਹਨੂੰ ਗੁਰੂ ਧਾਰਨ ਕਰੀ ਬੈਠੀ ਐ, ਵੇਖਦੇ ਹਾਂ ਵੀ ਸੱਚਮੁੱਚ ਗੁਰੂ ਕਹਾਣ ਦੇ ਲਾਇਕ ਹੈ ਜਾਂ ਨਾ। ਤਾਂ ਗੁਰਮੁਖ ਪਿਆਰਿਓ, ਉਹਦੇ ਮਨ ਵਿੱਚ ਫੁਰਨਾ ਫੁਰਿਆ ਰਾਜੇ ਦੇ, ਕਹਿੰਦਾ ਵੀ ਜਦੋਂ ਰਵਿਦਾਸ ਜੀ ਮਹਾਰਾਜ ਆਉਣਗੇ ਉਸ ਟਾਈਮ ਉਹ ਕਹਿੰਦਾ ਵੀ ਮੈਂ ਆਪਣੀ ਕਲੰਗੀ ਹੈ ਨਾ ਜਿਹੜੀ ਸਿਰ ਤੇ ਕਲੰਗੀ ਲਾਈ ਹੁੰਦੀ ਹੈ, ਵੀ ਉਹ ਉਤਾਰ ਕੇ ਮੈਂ ਆਪਣੇ ਸਿੰਘਾਸਨ ਦੇ ਥੱਲੇ ਰੱਖ ਲਵਾਂਗਾ। ਜਿਹੜੀ ਕਲੰਗੀ ਹੈ ਸਿਰ ਤੇ, ਪਹਿਲਾਂ ਰਾਜੇ ਮਹਾਰਾਜੇ ਸਿਰ ਤੇ ਕਲੰਗੀ ਲਾਉਂਦੇ ਹੁੰਦੇ, ਉਹ ਕਹਿੰਦੇ ਕਲੰਗੀ ਉਤਾਰ ਕੇ ਮੈਂ ਸਿੰਘਾਸਨ ਦੇ ਥੱਲੇ ਰੱਖ ਲੈਣੀ ਹੈ, ਤੇ ਜੇਕਰ ਆਉਂਦਿਆਂ ਸਾਰ ਕਹਿੰਦੇ ਰਵਿਦਾਸ ਮਹਾਰਾਜ ਜੀ ਨੇ ਕਲੰਗੀ ਬਾਰੇ ਪੁੱਛ ਲਿਆ, ਫੇਰ ਤਾਂ ਮੈਂ ਜਾਣ ਲਵਾਂਗਾ ਵੀ ਇਹ ਪੂਰਨ ਪੁਰਖ ਨੇ, ਤੇ ਨਹੀਂ ਮੈਂ ਸਮਝਾਂਗਾ ਇਹ ਪਖੰਡੀ ਨੇ। ਆਖੋ ਸਤਨਾਮ। ਹੁਣ ਆਹ ਫੁਰਨਾ ਫੁਰਿਆ। ਇਸ ਪ੍ਰਕਾਰ ਗੁਰਮੁਖ ਪਿਆਰਿਓ, ਪ੍ਰੀਖਿਆ ਕਰਨ ਵਾਸਤੇ ਤਿਆਰ ਹੋ ਗਿਆ। ਉਧਰ ਚਿੱਠੀ ਵੀ ਪਹੁੰਚ ਗਈ ਰਵਿਦਾਸ ਮਹਾਰਾਜ ਜੀ ਕੋਲ। ਤਾਂ ਗੁਰਮੁਖ ਪਿਆਰਿਓ, ਜਦੋਂ ਕਾਂਸੀਪੁਰੀ ਪੱਤਰਕਾ ਪਹੁੰਚੀ ਤਾਂ ਉਹ ਭਗਤ ਜੀ ਨੂੰ ਨਮਸਕਾਰ ਕਰਕੇ ਉਹ ਪੱਤਰਕਾ ਹੱਥ ਵਿੱਚ ਪਕੜਾ ਦਿੱਤੀ। ਰਵਿਦਾਸ ਮਹਾਰਾਜ ਜੀ ਨੇ ਰਾਣੀ ਝਾਲਾਂ ਬਾਈ ਨੂੰ ਆਪਣੇ ਕੋਲ ਬੁਲਾਇਆ ਤੇ ਰਾਜੇ ਵੱਲੋਂ ਆਈ ਚਿੱਠੀ ਦਿਖਾਈ, ਵੇਖੋ ਤੁਹਾਡੇ ਰਾਜੇ ਦੀ ਚਿੱਠੀ ਆਈ ਹੈ। ਰਾਣੀ ਨੇ ਕਿਹਾ, ਆਖਣ ਲੱਗੀ, ਕਹਿੰਦੀ ਦਿੱਤਾ ਜੀਓ, ਮੈਂ ਆਪ ਦੇ ਹੁਕਮ ਦੇ ਅਨੁਸਾਰ ਸੰਗਤ ਸਮੇਤ ਚੱਲਣ ਵਾਸਤੇ ਤਿਆਰ ਹਾਂ। ਤੇ ਗੁਰਮੁਖ ਪਿਆਰਿਓ, ਉਹ ਚਿੱਠੀ ਪੜ੍ਹੀ। ਚਿੱਠੀ ਪੜ੍ਹ ਕੇ ਉਹ ਚਿੱਠੀ ਵਿੱਚ ਲਿਖਿਆ ਵੀ ਤੁਸੀਂ ਰਾਣੀ ਸਮੇਤ ਮੇਰੇ ਕੋਲ ਆ ਕੇ ਦਰਸ਼ਨ ਦਿਓ। ਆਖਣ ਲੱਗੀ, ਰਾਣੀ ਮੈਂ ਚੱਲਣ ਵਾਸਤੇ ਤਿਆਰ ਹਾਂ, ਸੋ ਆਪ ਵੀ ਤੁਸੀਂ ਕਿਰਪਾ ਕਰੋ। ਮੈਂ ਵੀ ਇਹੀ ਚਾਹੁੰਦੀ ਸੀ ਕਿ ਤੁਸੀਂ ਕਦੋਂ ਸਾਡੇ ਮਹਿਲਾਂ ਵਿੱਚ ਜਾ ਕੇ ਭਾਗ ਲਾਓ, ਸਾਡੇ ਮਹਿਲਾਂ ਵਿੱਚ ਕਦੋਂ ਚਰਨ ਪਾਓਗੇ। ਤੇ ਹੁਣ ਟਾਈਮ ਆ ਗਿਆ ਵੀ ਰਾਜੇ ਨੇ ਆਪ ਹੀ ਚਿੱਠੀ ਭੇਜ ਦਿੱਤੀ ਹੈ ਤੇ ਤੁਸੀਂ ਹੁਣ ਤਿਆਰ ਹੋ ਜਾਓ ਤੇ ਆਪਾਂ ਉੱਥੇ ਸਾਡੇ ਮਹਿਲਾਂ ਦੇ ਵਿੱਚ ਜ਼ਰੂਰ ਸਾਡੇ ਚਰਨ ਪਾਓ, ਮੇਰੇ ਮਨ ਦੀ ਇੱਛਾ ਸੀ। ਸੋ ਆਪ ਕਿਰਪਾ ਕਰੋ, ਮੈਂ ਚੱਲਣ ਵਾਸਤੇ ਤਿਆਰ ਹਾਂ। ਆਪ ਛੇਤੀ ਕਿਰਪਾ ਕਰਕੇ ਭਰਮੀਆਂ ਤੇ ਜੀਵਾਂ ਦੇ ਭਰਮ ਨਿਵਾਰਨ ਵਾਸਤੇ ਤੁਸੀਂ ਨਿਵਾਰਨ ਕਰੋ, ਹੁਣ ਉਹਨਾਂ ਨੂੰ ਸੱਚ ਦੇ ਰਸਤੇ ਤੇ ਲੈ ਕੇ ਆਓ। ਭਗਵਾਨ ਜੀ ਨੇ ਆਪ ਜੀ ਨੂੰ ਸੰਸਾਰ ਤੇ ਆਪ ਪਰਮਾਤਮਾ ਵਾਹਿਗੁਰੂ ਨੇ ਭੇਜਿਆ। ਚੌਂ ਵਰਨਾਂ ਦੇ ਭਲੇ ਲੋਕ ਜਿਹੜੇ ਨੇ ਉਹ ਐਵੇਂ ਤੁਹਾਡੇ ਨਾਲ ਈਰਖਾ ਕਰੀ ਜਾ ਰਹੇ ਨੇ, ਇਹ ਬ੍ਰਾਹਮਣ ਐਵੇਂ ਈਰਖਾ ਵਿੱਚ ਸੜੀ ਜਾ ਰਹੇ ਨੇ। ਉਹ ਕਹਿੰਦੇ ਇਹ ਬ੍ਰਾਹਮਣ ਕਹਿੰਦੇ ਚੰਦਰਮਾ ਤੇ ਥੁੱਕਣ ਦਾ ਯਤਨ ਕਰਦੇ ਨੇ। ਚੰਦਰਮਾ ਤੇ ਜੇ ਕੋਈ ਚੰਦ ਤੇ ਥੁੱਕਦਾ, ਕਹਿੰਦੇ ਉਹ ਫਿਰ ਚੰਦ ਤੇ ਨਹੀਂ ਥੁੱਕਿਆ ਜਾਂਦਾ, ਕਹਿੰਦੇ ਆਪਣੇ ਮੂੰਹ ਤੇ ਹੀ ਆ ਕੇ ਫਿਰ ਉਹ ਡਿੱਗਦਾ। ਸੋ ਇਸ ਕਰਕੇ ਇਹ ਬ੍ਰਾਹਮਣ ਚੰਦਰਮਾ ਤੇ ਥੁੱਕਣ ਦਾ ਯਤਨ ਕਰਦੇ ਹੈ, ਪਰੰਤੂ ਇਹ ਪਲੀਤ ਥੁੱਕ ਉਹਨਾਂ ਦੇ ਆਪਣੇ ਮੂੰਹ ਨੂੰ ਹੀ ਪਲੀਤ ਅਪਵਿੱਤਰ ਕਰੇਗੀ। ਹੁਣ ਜਦ ਮੇਰੇ ਪ੍ਰਾਣ ਨਾਥ ਨੇ ਆਪ ਜੀ ਨੂੰ ਸੱਦਾ ਭੇਜਿਆ, ਮੇਰੇ ਘਰ ਵਾਲੇ ਨੇ ਤੁਹਾਨੂੰ ਸੱਦਾ ਭੇਜਿਆ, ਤੇ ਤੁਸੀਂ ਜ਼ਰੂਰ ਚਲੋ, ਸਾਡੇ ਮਹਿਲਾਂ ਦੇ ਵਿੱਚ ਚੱਲ ਕੇ ਜ਼ਰੂਰ ਦਰਸ਼ਨ ਪਾਓ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ, ਰਵਿਦਾਸ ਮਹਾਰਾਜ ਜੀ ਨੇ ਗੁਰਮੁਖ ਪਿਆਰਿਓ ਆਖਿਆ, ਉਹ ਜਦੋਂ ਸਾਰੀ ਪੱਤਰਕਾ ਪੜ੍ਹੀ, ਝਾਲਾ ਮਾਈ ਦੀ ਇਹ ਬੇਨਤੀ ਸੁਣੀ ਰਵਿਦਾਸ ਮਹਾਰਾਜ ਜੀ ਨੇ। ਦੂਜਾ ਦਿਨ ਹੋਇਆ, ਦੂਜੇ ਦਿਨ ਸੇਵਕਾਂ ਨੂੰ ਆਪਣੇ ਨਾਲ ਲੈ ਕੇ, ਉਹ ਮਹਾਰਾਣੀ ਨੂੰ ਨਾਲ ਲੈ ਕੇ ਚੱਲ ਪਏ। ਚਲੋ ਆਪਾਂ ਚੱਲਦੇ ਹਾਂ। ਹੁਣ ਪਿੱਛੇ ਰਹਿਣ ਵਾਲੇ ਸੰਗਿਆਂ ਨੂੰ ਛੇਤੀ ਮੁੜਾਉਣ ਵਾਸਤੇ ਧੀਰਜ ਦਿੱਤੀ ਵੀ ਅਸੀਂ ਛੇਤੀ ਵਾਪਸ ਆ ਜਾਵਾਂਗੇ, ਜਿਹੜੇ ਪਿੱਛੇ ਸੇਵਕ ਰਹਿ ਗਏ ਸਨ।
ਤੁਰ ਕੇ ਜਾਇਆ ਜਾਂਦਾ ਸੀ ਪਹਿਲਾਂ, ਮੰਜ਼ਲ ਮੰਜ਼ਲ ਪ੍ਰਚਾਰ ਤੇ ਸੁਧਾਰ ਦਾ ਕੰਮ ਕਰਕੇ ਇਸ ਤਰ੍ਹਾਂ ਹੌਲੀ ਹੌਲੀ ਕਹਿੰਦੇ ਚਿਤੌੜਗੜ੍ਹ ਪਹੁੰਚੇ। ਰਾਜੇ ਨੇ ਅੱਗੋਂ ਆ ਕੇ ਭਗਤ ਰਵਿਦਾਸ ਮਹਾਰਾਜ ਜੀ ਦਾ ਸਤਿਕਾਰ ਕੀਤਾ ਔਰ ਕਿਲ੍ਹੇ ਦੇ ਵਿੱਚ ਬੜੀ ਸੁੰਦਰ ਥਾਂ ਡੇਰਾ ਕਰਵਾਇਆ ਉਹਨੇ। ਬੜੀ ਸੇਵਾ ਕੀਤੀ ਰਾਜੇ ਨੇ, ਪਹਿਲਾਂ ਸਵਾਗਤ ਕੀਤਾ, ਭਾਂਤ ਭਾਂਤ ਦੇ ਪਦਾਰਥ, ਫਲ, ਮੇਵੇ ਰਵਿਦਾਸ ਮਹਾਰਾਜ ਜੀ ਦੇ ਅੱਗੇ ਲਿਆ ਕੇ ਭੇਟ ਕੀਤੇ। ਜੋ ਈਰਖਾ ਦੀ ਅੱਗ ਵਿੱਚ ਮਨ ਵਿੱਚ ਬਲ ਰਹੀ ਸੀ ਨਾ, ਈਰਖਾ ਦੀ ਅੱਗ ਅੰਦਰ, ਕਹਿੰਦੇ ਉਹ ਦਰਸ਼ਨ ਕਰਦਿਆਂ ਸਾਰੀ ਬੁਝ ਗਈ। ਪਹਿਲਾਂ ਰਾਜੇ ਦੇ ਮਨ ਵਿੱਚ ਇੰਨੀ ਈਰਖਾ ਸੀ ਕਿਉਂਕਿ ਪੰਡਤਾਂ ਨੇ ਉਹ ਈਰਖਾ ਭਰੀ ਹੋਈ ਸੀ, ਉਹ ਤੇਰੀ ਰਾਣੀ ਉੱਥੇ ਜਾ ਕੇ ਸੇਵਾ ਕਰਦੀ ਹੈ ਉਹ ਨੀਚ ਦੇ। ਜਦੋਂ ਇਹ ਗੱਲਾਂ ਸੁਣੀਆਂ ਸੀ ਤਾਂ ਅੰਦਰ ਗੁੱਸਾ ਬੜਾ ਆਇਆ ਸੀ, ਈਰਖਾ ਬੜੀ ਆ ਗਈ ਸੀ। ਪਰ ਜਦੋਂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ, ਕਹਿੰਦੇ ਉਹ ਸਾਰੀ ਈਰਖਾ ਬੁਝ ਗਈ। ਆਖੋ ਸਤਨਾਮ। ਸ਼ਾਂਤ ਹੋ ਗਿਆ ਮਨ। ਜਿਵੇਂ ਸਾਵਨ ਦੇ ਮਹੀਨੇ ਦੇ ਵਿੱਚ ਪਹਿਲੇ ਛਿੱਟੇ ਦਾ ਕਹਿੰਦੇ ਮੂਲੇ ਧਾਰ ਮੀਂਹ ਵਸ ਕੇ ਔੜ ਨੂੰ ਦੂਰ ਕਰ ਦਿੰਦਾ, ਇਦਾਂ ਕਹਿੰਦੇ ਰਾਜੇ ਦਾ ਮਨ ਪਿਘਲ ਗਿਆ। ਵੇਖ ਕੇ ਚੰਦਰਮਾ ਵਾਂਗ ਮੱਥੇ ਤੇ ਜੋਤ ਜਗਦੀ ਵੇਖ ਕੇ ਦਿਲ ਸਦਕੇ ਹੋ ਗਿਆ। ਗਲ ਵਿੱਚ ਪੱਲੂ ਪਾ ਕੇ ਤੇ ਗੁਰਮੁਖ ਪਿਆਰਿਓ ਨਾਮ ਦਾ ਦਾਨ ਮੰਗਣ ਦੀ ਬੇਨਤੀ ਕੀਤੀ, ਆਖਿਆ ਮੈਨੂੰ ਨਾਮ ਦੀ ਦਾਤ ਦਿਓ। ਤੇ ਗੁਰਮੁਖ ਪਿਆਰਿਓ ਹੁਣ ਜਦ ਸਾਰੇ ਸੰਤ ਭਗਤ ਆਪਣੀ ਆਪਣੀ ਥਾਂ ਤੇ ਬਹਿ ਗਏ, ਹੁਣ ਉਹ ਜਿਹੜਾ ਰਾਜਾ ਸੀ ਨਾ ਮਹਾਰਾਜ, ਉਹ ਗਲ ਵਿੱਚ ਪੱਲਾ ਪਾ ਕੇ ਸਾਹਮਣੇ ਖੜਾ ਹੋ ਗਿਆ। ਤੇ ਗੁਰਮੁਖ ਪਿਆਰੇ ਹੁਣ ਉਹ ਰਾਜੇ ਦੇ ਮਨ ਵਿੱਚ ਅਜੇ ਵੀ ਮਨ ਵਿੱਚ ਇਹ ਹੈ ਵੀ ਇੱਕ ਵਾਰੀ ਪਰਖ ਲਈਏ ਫਿਰ ਵੀ ਸੱਚਮੁੱਚ ਹੀ ਸੱਚੇ ਨੇ ਜਾਂ ਝੂਠੇ ਨੇ, ਸੱਚਮੁੱਚ ਹੀ ਇਹ ਅੰਤਰਜਾਮਤਾ ਹੈ ਇਹਨਾਂ ਵਿੱਚ, ਅੰਦਰ ਦੀਆਂ ਜਾਣਦੇ ਵੀ ਹੈ ਕਿ ਨਹੀਂ। ਉਹ ਜਿਹੜੀ ਕਲੰਗੀ ਸੀ ਨਾ ਉਹ ਸਿੰਘਾਸਨ ਦੇ ਥੱਲੇ ਧਰ ਲਈ, ਲਾ ਕੇ ਸਿੰਘਾਸਨ ਦੇ ਥੱਲੇ ਧਰ ਲਈ ਵੀ ਜੇ ਮੇਰੀ ਕਲੰਗੀ ਬਾਰੇ ਪੁੱਛ ਲਿਆ ਮੈਂ ਪੂਰਨ ਪੁਰਖ ਜਾਣਾਂਗਾ ਇਹਨਾਂ ਨੂੰ। ਤਾਂ ਗੁਰਮੁਖ ਪਿਆਰਿਓ ਜਦੋਂ ਸਾਹਮਣੇ ਆਏ ਨਾ ਰਵਿਦਾਸ ਮਹਾਰਾਜ, ਰਾਜੇ ਦੇ ਸਿੰਘਾਸਨ ਤੇ ਬੈਠਾ ਰਾਜਾ, ਤਾਂ ਗੁਰਮੁਖ ਪਿਆਰਿਓ ਉਸ ਵਕਤ ਰਵਿਦਾਸ ਮਹਾਰਾਜ ਜੀ ਨੇ ਆਉਣ ਸਾਰ ਬਚਨ ਕੀਤਾ, ਕਹਿੰਦੇ ਹੇ ਰਾਜਨ, ਆਪ ਜੀ ਦੀ ਦਸਤਾਰ ਜਿਹੜੀ ਹੈ ਨਾ ਉਹ ਓਪਰੀ ਓਪਰੀ ਲੱਗ ਰਹੀ ਹੈ, ਅਧੂਰੀ ਜਿਹੀ ਲੱਗਦੀ ਹੈ। ਆਪਨੇ ਆਪਣੀ ਜਗ੍ਹਾ ਸਿੰਘਾਸਨ ਦੇ ਥੱਲੇ ਕਿਉਂ ਉਹ ਕਲਗੀ ਲੁਕਾ ਕੇ ਰੱਖੀ ਹੋਈ ਹੈ? ਪਹਿਲੇ ਆਪਣੇ ਸੀਸ ਤੇ ਔਰ ਉਹ ਜਗ੍ਹਾ ਜਿਹੜੀ ਹੈ ਉਹ ਕਲਗੀ ਨੂੰ ਸਜਾਓ। ਕਲਗੀ ਜਿਹੜੀ ਹੈ ਸਿੰਘਾਸਨ ਦੇ ਥੱਲੇ ਜਗ੍ਹਾ ਨਹੀਂ ਹੁੰਦੀ ਉਹਦੀ, ਉਹਦੀ ਜਗ੍ਹਾ ਜਿਹੜੀ ਹੈ ਉਹ ਪੱਗ ਤੇ ਹੁੰਦੀ ਹੈ, ਸਿਰ ਤੇ ਹੁੰਦੀ ਹੈ, ਦਸਤਾਰ ਤੇ ਹੁੰਦੀ ਹੈ। ਤੁਹਾਡੀ ਦਸਤਾਰ ਉਹ ਰੁੱਖੀ ਰੁੱਖੀ ਲੱਗ ਰਹੀ ਹੈ ਕਲਗੀ ਤੋਂ ਬਗੈਰ। ਆਹ ਬਚਨ ਕੀਤੇ ਤੇ ਗੁਰਮੁਖ ਪਿਆਰੇ, ਹੁਣ ਜਦੋਂ ਆਹ ਬਚਨ ਸੁਣੇ ਨਾ ਬਈ ਆਹ ਕਲਗੀ ਕਿਉਂ ਸਿੰਘਾਸਨ ਦੇ ਥੱਲੇ ਲੁਕਾ ਕੇ ਰੱਖੀ ਹੈ ਤੁਸੀਂ, ਪਹਿਲੇ ਆਪਣੇ ਸੀਸ ਤੇ ਇਹ ਕਲਗੀ ਲਗਾਓ, ਫਿਰ ਭਗਵਾਨ ਜੀ ਦੇ ਘਰੋਂ ਨਾਮ ਰੂਪੀ ਪਦਾਰਥ ਵੀ ਦਵਾਇਆ ਜਾਵੇਗਾ ਤੁਹਾਨੂੰ। ਹੁਣ ਸ਼੍ਰੀ ਕਰਤਾਰ ਨੇ ਤੁਹਾਨੂੰ ਰਾਜ ਭਾਗ ਗਊ ਗਰੀਬ ਦੀ ਸੇਵਾ ਕਰਨ ਲਈ ਪੂਰਬ ਜਨਮ ਦੇ ਤਪ ਕਰਕੇ ਤੁਹਾਨੂੰ ਰਾਜ ਮਿਲਿਆ ਹੈ। ਪਰੰਤੂ ਮਾਤ ਲੋਕ ਵਿੱਚ ਮੁਖ ਉਜਲ ਤਾਂ ਹੋ ਸਕਦਾ ਹੈ ਜੇ ਆਪ ਭਾਵ ਮਾਰ ਕੇ ਨਿਸ਼ਕਾਮ ਹੋ ਕੇ ਸੇਵਾ ਕਰੋਗੇ। ਹੁਣ ਭਗਤ ਜੀ ਦੀ ਆਗਿਆ ਪਾ ਕੇ ਹੁਣ ਰਾਜੇ ਨੇ ਸਿੰਘਾਸਨ ਥੱਲੋਂ ਕਲਗੀ ਕੱਢੀ, ਸੀਸ ਤੇ ਸਜਾ ਲਈ ਤੇ ਤਨੋਂ ਮਨੋਂ ਸਾਰੇ ਸੰਸੇ ਦੂਰ ਹੋ ਗਏ। ਰਾਣੀ ਝਾਲੀ ਦਾ ਧੰਨਵਾਦ ਕੀਤਾ, ਜਿਸ ਦੀ ਸੰਗਤ ਦਾ ਸਦਕਾ ਆਪ ਜੀ ਨੂੰ ਭਗਵਾਨ ਦੇ ਸਰੂਪ ਦੇ ਵਾਲੇ ਭਗਤ ਜੀ ਦੇ ਚਰਨ ਛੋਹ ਪ੍ਰਾਪਤ ਹੋ ਗਈ। ਇਤਨੇ ਸਮੇਂ ਤੱਕ ਸੰਧਿਆ ਹੋ ਗਈ ਤੇ ਭਗਤ ਜੀ ਆਪਣੇ ਠਾਕਰਾਂ ਦੀ ਪੂਜਾ ਉਹਨਾਂ ਨੇ ਸ਼ੁਰੂ ਕਰ ਦਿੱਤੀ। ਖੂਬਸੂਰਤ ਰੇਸ਼ਮੀ ਆਸਣ ਵਿਛਾ ਕੇ ਉੱਪਰ ਠਾਕਰ ਰੱਖ ਕੇ ਦਰਸ਼ਨ ਦੇਣ ਲਈ ਭਗਵਾਨ ਦੇ ਚਰਨਾਂ ਵਿੱਚ ਬੇਨਤੀ ਕੀਤੀ। ਅਗਲਾ ਜਿਹੜਾ ਫਿਰ ਸ਼ਬਦ ਹੈ ਉਹ ਆਹ ਸ਼ਬਦ ਉੱਥੇ ਉਚਾਰਨ ਕੀਤਾ, ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਆ ਸ਼ਬਦ ਉਚਾਰਨ ਕੀਤਾ। ਇਹ ਸ਼ਬਦ ਦੇ ਅਰਥ ਆਪ ਜੀ ਨੂੰ ਕੱਲ੍ਹ ਨੂੰ ਸੁਣਾਏ ਜਾਣਗੇ। ਰਹਿੰਦੀਆਂ ਕਥਾਵਾਂ ਸਰਵਣ ਕਰੋ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤਾਂ ਦਾ। ਗੁਰੂ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ ਨੇ। ਔਰ ਜਿਹੜੀ ਅਗਲੀ ਕਥਾ ਹੈ ਉਹ ਚੰਦਰਹਾਂਸ ਨੇ ਯੱਗ ਕਰਨਾ, ਜੱਗ ਦੇ ਵਿੱਚ ਸਾਰੇ ਬ੍ਰਾਹਮਣਾਂ ਪੰਡਤਾਂ ਨੂੰ ਸੁਨੇਹਾ ਭੇਜਣਾ ਵੀ ਤੁਸੀਂ ਸਾਰੇ ਆ ਕੇ ਜੱਗ ਛਕੋ, ਲੰਗਰ ਛਕੋ। ਉਹਦੇ ਵਿੱਚ ਫਿਰ ਰਵਿਦਾਸ ਮਹਾਰਾਜ ਜੀ ਨੂੰ ਵੀ ਬੁਲਾਇਆ ਗਿਆ। ਤੇ ਗੁਰਮੁਖ ਪਿਆਰਿਓ, ਅਗਲੀ ਕਥਾ ਆ ਰਹੀ ਹੈ। ਜੱਗ ਦੇ ਵਿੱਚ ਰਵਿਦਾਸ ਮਹਾਰਾਜ ਜੀ ਨੂੰ ਵੇਖ ਕੇ ਉਹ ਈਰਖਾ ਨਾਲ ਸੜ ਗਏ। ਉਹ ਕਹਿੰਦੇ ਸਾਡੇ ਬਰੋਬਰ ਬਹਿ ਕੇ ਖਾਏਗਾ। ਤੇ ਅਗਲੀ ਕਥਾ ਇਹ ਵਿਸਥਾਰ ਨਾਲ ਸਰਵਣ ਕਰਿਓ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤਾਂ ਦਾ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ। ਆਓ ਸਾਰੀਆਂ ਸੰਗਤਾਂ ਅਰਦਾਸ ਵਿੱਚ ਸ਼ਾਮਲ ਹੋਵੋ ਭਾਈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।